ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਕਲਾਂ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਨੇੜੇ ਪਿੰਡ ਚੜੈਕ ਰਹਿ ਜਾਂਦਾ ਜੀ। ਜਿਹੜੇ ਕੋਲ ਵੀਡੀਓ ਬਣਾ ਰਹੇ ਆ ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਦੋ ਸੋਹਣੀਆਂ HF ਗਾਵਾਂ ਬਾਈ ਦੀਆਂ ਸੇਲ ਨੇ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਭਗਵੰਤ ਸਿੰਘ, ਰਾਮੂ ਵਾਲਾ ਕਲਾਂ ਜੀ।
ਮੋਬਾਈਲ ਨੰਬਰ ਜੀ?
9417061256 ਜੀ।
ਠੀਕ ਆ ਜੀ। ਆਪਣਾ ਘਰ ਬਾਈ ਕਿਹੜੇ ਰਾਹ ਤੇ ਰਹਿ ਜਾਂਦਾ ਜੀ?
ਰਣੀਆਂ ਰੋਡ ਤੇ ਹੈ ਜੀ।
ਰਣੀਏ ਵਾਲੇ ਰਾਹ ਤੇ ਰਹਿ ਜਾਂਦਾ।
ਹਾਂ।
ਠੀਕ ਆ ਜੀ। ਤੇ ਦੋ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹਦਾ 65,000 ਮੁੱਲ ਹੈ।
ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਦੂਜੇ ਸੂਏ ਸੂਣਾ ਜੀ।
ਕਿੰਨੇ ਕੁ ਦਿਨ ਲੈ ਜੂ ਬਈ ਹਜੇ?
ਇਹ ਲੈ ਜੂ 8-10 ਦਿਨ ਲੈ ਜੂ।
8-10 ਦਿਨ ਤਰੀਕ ਮੁਤਾਬਕ ਲੈ ਜੂ।
ਹਾਂ ਜੀ।
ਠੀਕ ਹੈ ਜੀ। ਤੇ ਪਹਿਲੇ ਸੂਏ ਬਾਈ ਕਿੰਨਾ ਦੁੱਧ ਚੋਇਆ?
17 ਕੁ ਲੀਟਰ ਸੀਗਾ।
17 ਲੀਟਰ ਚੋਇਆ ਜੀ।
ਹਾਂ ਜੀ।
ਠੀਕ ਹੈ ਜੀ। ਐਤਕੀ ਯਾਰ ਕਿੰਨਾ ਕੁ ਬਾਈ ਉਮੀਦ ਕਰਦੇ ਆ?
ਵੇਖੋ ਜੀ ਹੁਣ ਕੀ ਆ ਸਕਦਾ, ਉਹਨਾਂ ਦਾ ਦੇਊਗੀ ਦੁੱਧ।
ਬਾਕੀ ਸੇਵਾ ਦਾ।
ਹਾਂ ਜੀ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂੰਦੀ ਆ, ਜਾਤ ਬਰੀਡ ਦੀ ਪੂਰੀ ਆ ਤੇ ਕੱਦ ਕਾਠ ਵੀ ਚੰਗਾ। ਇੱਧਰ ਨੂੰ ਲੈ ਜਾਓ ਜੀ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਹੈ, ਦੇਖ ਸਕਦੇ ਹੋ ਸੋਹਣਾ ਹਵਾਨਾ ਤਿਆਰ ਕੀਤਾ ਵਾ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਸੋਹਣੇ ਆ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਦੇਖ ਸਕਦੇ ਹੋ ਹੱਥੀਂ ਚਵਾਈ ਵਾਲੇ। ਬਾਕੀ ਰੰਗ ਰੂਪ ਦੀ ਸੋਹਣੀ ਆ। ਬਾਈ ਨੇ ਦੇ ਦੱਸਣ ਮੁਤਾਬਕ ਪਹਿਲੇ ਸੂਏ 17 ਕਿਲੋ ਦੁੱਧ ਚੋਇਆ ਵਾ। ਐਤਕੀ ਯਾਰ ਪਲੱਸ ਦੀ ਉਮੀਦ ਕਰਦੇ, ਬਾਕੀ ਸੇਵਾ ਦਾ ਚੰਗੀ ਸੇਵਾ ਗੌਰ ਹੋ ਜੇ ਤਾਂ ਵੱਧ ਵੀ ਦੇ ਸਕਦੀ ਆ। ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਵਲ ਢਿੱਲਾਂ ਬਹੁਤ ਨੇ ਹਵਾਨੇ 'ਚ, ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ। ਸੀਲ ਸਾਊ ਬਾਈ ਪੂਰੀ ਆ?
ਹਾਂ ਜੀ, ਪੂਰੀ ਹੈ ਪੂਰੀ।
ਪੂਰੀ ਬਾਈ ਕਹਿੰਦਾ ਸੀਲ ਸਾਊ ਆ।
ਹਾਂ।
ਬਾਕੀ ਤੁਹਾਨੂੰ ਦਿਖਾ ਵੀ ਦਿੰਨੇ ਆ ਜੀ, ਚਾਹੇ ਜਵਾਕ ਚੋਈ ਜਾਣ ਜੀ। ਮੁੱਲ ਬਾਈ 65,000 ਰੁਪਈਆ ਕਰਦੇ ਆ, ਬਾਕੀ ਮਾਣ ਤਾਣ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। 2 ਨੰਬਰ, ਇਹਨੇ ਕਿੰਨਵੇਂ ਸੂਏ ਸੂਣਾ ਜੀ?
ਇਹ ਪਹਿਲੀ ਹੈ ਜੀ, ਪਹਿਲੀ।
ਪਹਿਲਣ ਆ ਜੀ।
ਹਾਂ ਜੀ।
ਤੇ ਦੰਦੋਂ ਜੀ?
ਇਹ ਚੌਗੀ ਹੈ।
ਮੂੰਹ ਤੋਂ ਚਾਰ ਦੰਦ ਆ।
ਹਾਂ।
ਤੇ ਇਹ ਕਿੰਨੇ ਕੁ ਦਿਨ ਲੈ ਜੂ ਬਾਈ?
ਇਹ 7-8 ਦਿਨ ਲੈ ਜੂ।
ਇਹ ਵੀ 7-8 ਦਿਨ ਲੈ ਜੂ।
ਹਾਂ ਜੀ।
ਕਿੰਨਾ ਕੁ ਦੁੱਧ ਦੇ ਦੂ ਬਾਈ ਇਹ?
ਵੇਖੋ ਜੀ,
ਅੰਦਾਜ਼ਾ ਦੇ ਦੂ 15-16 ਕਿਲੋ ਜੀ?
20 ਕਿਲੋ ਤਾਂ ਹੀ ਜਾਊ ਇਹ।
20 ਕਿਲੋ ਚ ਤਾਂ ਹੀ ਜਾਊ। ਚੰਗੀ ਸੀਮਨ ਦੀ ਵੱਛੀ ਆ ਜੀ ਇਹ ਵੀ, ਤੋਰ ਕੇ ਦਿਖਾ ਦਿਓ ਜੀ।
ਹਾਂ, ਚੰਗੀ ਨਸਲ ਦੀ ਹੈ। ਹਾਂ ਜੀ।
ਕੱਦ ਕਾਠ ਚੰਗਾ ਜੀ, ਚੰਗੇ ਸੀਮਨ ਦੀ ਵੱਛੀ ਆ। ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਹੀ ਸਕਦੇ ਹੋ, ਸੋਹਣੀ ਆ। ਮੂੰਹ ਤੋਂ ਚਾਰ ਦੰਦ ਆ ਜੀ। ਹਾਈਟ ਚੈੱਕ ਕਰ ਲਓ, ਕੱਦ ਕਾਠ ਹੈਵੀ ਬੋਡੀ weight ਦੀ। ਬਾਕੀ ਲਾ ਬਾਈ ਕਹਿੰਦਾ 7-8 ਦਿਨਾਂ ਦੀ ਕੱਚੀ ਆ। ਇੱਧਰ ਨੂੰ ਲੈ ਜਾਓ ਜੀ।
7-8 ਦਿਨਾਂ ਦੀ ਬਾਈ ਕਹਿੰਦਾ ਕੱਚੀ ਆ, ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ ਜੀ। ਪ੍ਰਿੰਟ ਵਗੈਰਾ ਸੋਹਣਾ, ਕੱਦ ਕਾਠ ਵੀ ਚੰਗਾ, ਜਾਤ ਬਰੀਡ ਫੁੱਲ ਆ। ਕੰਨ ਚੈੱਕ ਕਰ ਲਓ ਜੀ, ਪੂਰਾ ਛੋਟਾ ਕੰਨ, ਗੋਲ, ਹੈਵੀ ਬੋਡੀ weight ਦੀ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਆ। 7-8 ਦਿਨਾਂ ਤੱਕ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ ਜੀ। ਥਣਾਂ ਦੇ ਸਾਈਜ਼ ਤੁਸੀਂ ਦੇਖ ਸਕਦੇ ਹੋ, ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਸੋਹਣੀ ਫੇਸ ਕੁਆਲਿਟੀ। ਇਹਦਾ ਕੀ ਮੁੱਲ ਆ ਬਾਈ?
ਇਹਦਾ 90,000 ਹੈ ਜੀ।
ਉਹਦੇ ਚ ਮਾਣ ਤਾਨ ਹੋ ਜਾਊਗਾ ਜੀ?
ਹਾਂ ਜੀ।
90,000 ਰੁਪਿਆ ਬਾਈ ਮਾਣ ਤਾਨ, 90,000 ਰੁਪਿਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।